ਜਿਹੜੀ ਅੱਜ ਸ਼ਨੀ ਮੰਦਿਰ ਹੈ, ਸ਼ਨੀ ਮੰਦਿਰ ਦਾ ਇਤਿਹਾਸ ਬਾਰੇ ਲੋਕਾਂ ਨੂੰ ਦੱਸ ਸਕਦੇ ਹੋ? ਕਾਫੀ ਲੋਕੀ ਹੈ ਜਿਨ੍ਹਾਂ ਨੂੰ ਇੱਥੇ ਦੇ ਇਤਿਹਾਸ ਬਾਰੇ ਨਹੀਂ ਪਤਾ।
ਸਥਾਪਨਾ ਜਿਹੜੀ ਇਹਦੀ 2005 ਚ ਹੋਈ ਸੀਗੀ। ਨਦੀ ਦਾ ਕਿਨਾਰਾ ਹੈ, ਸ਼ਾਂਤ ਵਾਤਾਵਰਣ ਹੈ, ਇਸ ਕਰਕੇ ਇੱਥੇ ਬਣਾਇਆ ਜੀ। ਸੰਗਤ ਤਾਂ ਹਰ ਸ਼ਨੀਵਾਰ ਹੀ ਆਉਂਦੀ ਹੈ, ਪਰ ਅੱਜ ਸ਼ਨੀ ਮਹਾਰਾਜ ਦਾ ਬਹੁਤ ਵੱਡਾ ਦਿਨ ਹੈ, ਇਸ ਕਰਕੇ ਜ਼ਿਆਦਾ ਸੰਗਤ ਆਈ ਹੋਈ ਹੈ। ਜਿਹੜਾ ਕੇਕ ਹੈ ਜੀ, ਉਹ ਤਾਂ ਸ਼ੁਰੂ ਤੋਂ ਅੱਜ ਤੱਕ ਸਵੇਰ ਤੋਂ ਅਸੀਂ 10-12 ਕੱਟਤੇ ਨੇ। ਜਿਹੜਾ ਸਾਡਾ ਅਸੀਂ ਮੇਨ ਜਿਹੜਾ ਵੱਡਾ ਫੰਕਸ਼ਨ ਹੈ, ਉਹ ਸ਼ਾਮ ਨੂੰ ਹੋਣਾ 7 ਵਜੇ। ਸ਼ਨੀ ਦੇਵਤਾ ਜੀ ਸੂਰਜ ਦੇਵਤਾ ਦੇ ਪੁੱਤਰ ਨੇ ਤੇ ਇਹਨਾਂ ਦੀ ਮਾਤਾ ਦਾ ਨਾਮ ਛਾਇਆ ਹੈਗਾ ਜੀ। ਤੇ ਸ੍ਰਿਸ਼ਟੀ ਨੇ ਇਹਨਾਂ ਨੂੰ ਨਿਆਂਧੀਸ਼ ਬਣਾਇਆ। ਆਪਾਂ ਜਿਹੜੇ ਵੀ ਕਰਮ ਕਰਦੇ ਹਾਂ, ਚੰਗੇ ਜਾਂ ਮਾੜੇ, ਉਹਨਾਂ ਦਾ ਫਲ ਆਪਾਂ ਨੂੰ ਸ਼ਨੀ ਮਹਾਰਾਜ ਨੇ ਦੇਣਾ ਜੀ।
ਅਸੀਂ ਸ਼ਨੀ ਗਾਂਵ ਪਹੁੰਚੇ ਹਾਂ ਸ਼ਨੀ ਮੰਦਿਰ ਦੇ ਵਿੱਚ। ਸ਼ਨੀ ਮੰਦਿਰ ਦਾ ਕੀ ਇਤਿਹਾਸ ਹੈ, ਇੱਥੇ ਦੇ ਸੇਵਾਦਾਰ ਨੇ, ਉਹਨਾਂ ਤੋਂ ਜਾਣਾਂਗੇ ਅਸੀਂ ਇਸ ਮੰਦਿਰ ਦਾ ਕੀ ਇਤਿਹਾਸ ਹੈ ਤੇ ਸ਼ਨੀ ਜਯੰਤੀ ਜਿਹੜੀ ਅੱਜ ਹੈਗੀ ਹੈ, ਕਿਉਂ ਮਨਾਈ ਜਾਂਦੀ ਹੈ, ਇੱਥੇ ਸ਼ਰਧਾਲੂ ਆਉਂਦੇ ਆ ਦੂਰੋਂ ਦੂਰੋਂ, ਉਹਨਾਂ ਦੀਆਂ ਕਿਹੜੀਆਂ ਮੰਨਤਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ।
ਹਾਂਜੀ।
ਜਿਹੜੀ ਅੱਜ ਸ਼ਨੀ ਮੰਦਿਰ ਹੈ, ਸ਼ਨੀ ਮੰਦਿਰ ਦਾ ਇਤਿਹਾਸ ਬਾਰੇ ਲੋਕਾਂ ਨੂੰ ਦੱਸ ਸਕਦੇ ਹੋ? ਕਾਫੀ ਲੋਕੀ ਹੈ ਜਿਨ੍ਹਾਂ ਨੂੰ ਇੱਥੇ ਦੇ ਇਤਿਹਾਸ ਬਾਰੇ ਨਹੀਂ ਪਤਾ।
ਅੱਛਾ ਜੀ, ਸ਼ਨੀ ਗਾਉਂ ਦਾ ਜਿਹੜਾ ਇਤਿਹਾਸ ਹੈ ਜੀ, ਉਹ 2005 ਚ ਸ਼ੁਰੂ ਹੋਇਆ ਸੀਗਾ ਤੇ ਅੱਜ ਤੱਕ। ਸਥਾਪਨਾ ਜਿਹੜੀ ਇਹਦੀ 2005 ਚ ਹੋਈ ਸੀਗੀ। ਨਦੀ ਦਾ ਕਿਨਾਰਾ ਹੈ, ਸ਼ਾਂਤ ਵਾਤਾਵਰਣ ਹੈ, ਇਸ ਕਰਕੇ ਇੱਥੇ ਬਣਾਇਆ ਜੀ।
ਜੀ, ਅੱਜ ਸ਼ਨੀ ਜਯੰਤੀ ਵੀ ਹੈਗੀ ਹੈ, ਕਾਫੀ ਸ਼ਰਧਾਲੂ ਦੇਖ ਰਹੀ ਹਾਂ ਕਿ ਇੱਥੇ ਆਏ ਹੋਏ ਆ।
ਜੀ, ਸ਼ਨੀ ਜਯੰਤੀ ਹੈ ਜੀ, ਅੱਜ ਸ਼ਨੀ ਮਹਾਰਾਜ ਦਾ ਜਨਮ ਦਿਨ ਹੈ ਤੇ ਇਸ ਕਰਕੇ ਸੰਗਤ ਤਾਂ ਹਰ ਸ਼ਨੀਵਾਰ ਹੀ ਆਉਂਦੀ ਹੈ, ਪਰ ਅੱਜ ਸ਼ਨੀ ਮਹਾਰਾਜ ਦਾ ਬਹੁਤ ਵੱਡਾ ਦਿਨ ਹੈ, ਇਸ ਕਰਕੇ ਜ਼ਿਆਦਾ ਸੰਗਤ ਆਈ ਹੋਈ ਹੈ।
ਜੀ, ਕੇਕ ਕੱਟਿਆ ਗਿਆ ਹੈ, ਮੈਂ ਅੰਦਰ ਦੇਖਿਆ ਜਿੱਦਾਂ ਗੁਰੂ ਜੀ ਨੇ ਕੇਕ ਕੱਟਿਆ ਆ। ਚਲੋ ਉਹਨਾਂ ਕੋਲ ਟਾਈਮ ਨਹੀਂ ਹੋਣ ਦੇ ਬਾਵਜੂਦ ਉਹ ਚਲੇ ਗਏ ਹੈਗੇ ਆ।
ਜੀ, ਐਕਚੁਅਲੀ ਜੀ ਜਿਹੜਾ ਕੇਕ ਹੈ ਜੀ, ਉਹ ਤਾਂ ਸ਼ੁਰੂ ਤੋਂ ਅੱਜ ਤੱਕ ਸਵੇਰ ਤੋਂ ਅਸੀਂ 10-12 ਕੱਟਤੇ ਨੇ। ਜਿਹੜਾ ਸਾਡਾ ਅਸੀਂ ਮੇਨ ਜਿਹੜਾ ਵੱਡਾ ਫੰਕਸ਼ਨ ਹੈ, ਉਹ ਸ਼ਾਮ ਨੂੰ ਹੋਣਾ 7 ਵਜੇ।
ਓਕੇ।
ਹਾਂਜੀ।
ਮਤਲਬ ਸ਼ਨੀ ਜਯੰਤੀ ਤੇ ਵੱਡਾ ਫੰਕਸ਼ਨ ਹੁੰਦਾ ਹੈ?
ਹਾਂਜੀ, ਸ਼ਾਮ ਨੂੰ ਹੋਏਗੀ ਜੀ, ਭਜਨ ਸੰਧਿਆ ਹੋਏਗੀ 4 ਵਜੇ, ਫਿਰ ਉਸ ਦੇ ਉਪਰੰਤ ਕੇਕ ਕੱਟਿਆ ਜਾਏਗਾ ਜੀ, ਫਿਰ ਹਵਨ ਹੋਏਗਾ, ਉਸ ਦੇ ਉਪਰੰਤ ਆਰਤੀ ਹੋਏਗੀ।
ਸ਼ਨੀਦੇਵ ਜੀ ਬਾਰੇ ਦੱਸ ਸਕਦੇ ਹੋ? ਕਾਫੀ ਲੋਕਾਂ ਨੂੰ ਉਹਨਾਂ ਬਾਰੇ ਪਤਾ ਨਹੀਂ ਹੈ ਕਿ ਸ਼ਨੀਦੇਵ ਜੀ ਹੈ ਕੌਣ ਸੀਗੇ, ਕਿੱਦਾਂ ਪ੍ਰਸਿੱਧ ਹੋਏ?
ਸ਼ਨੀ ਦੇਵਤਾ ਜੀ ਸੂਰਜ ਦੇਵਤਾ ਦੇ ਪੁੱਤਰ ਨੇ ਤੇ ਇਹਨਾਂ ਦੀ ਮਾਤਾ ਦਾ ਨਾਮ ਛਾਇਆ ਹੈਗਾ ਜੀ। ਤੇ ਸ੍ਰਿਸ਼ਟੀ ਨੇ ਇਹਨਾਂ ਨੂੰ ਨਿਆਂਧੀਸ਼ ਬਣਾਇਆ। ਆਪਾਂ ਜਿਹੜੇ ਵੀ ਕਰਮ ਕਰਦੇ ਹਾਂ, ਚੰਗੇ ਜਾਂ ਮਾੜੇ, ਉਹਨਾਂ ਦਾ ਫਲ ਆਪਾਂ ਨੂੰ ਸ਼ਨੀ ਮਹਾਰਾਜ ਨੇ ਦੇਣਾ ਜੀ।
ਜੀ, thank you so much.
Okay ਜੀ।
ਸੋ ਇਹਨਾਂ ਨਾਲ ਗੱਲ ਕੀਤੀ ਹੈ, ਬਹੁਤ ਵਧੀਆ ਲੱਗਿਆ ਕਿ ਅੱਜ ਤੁਹਾਨੂੰ ਜਾਣੂ ਕਰਵਾਇਆ ਹੈ ਜਿਹੜਾ ਸ਼ਨੀ ਮੰਦਿਰ ਹੈ, ਸ਼ਨੀਦੇਵ ਜੀ ਦਾ ਸ਼ਨੀ ਮੰਦਿਰ ਹੈ, ਉਹ ਕਿੱਦਾਂ ਪ੍ਰਸਿੱਧ ਹੋਇਆ ਸੀ, ਕਦੋਂ ਪ੍ਰਸਿੱਧ ਹੋਇਆ ਸੀ ਤੇ ਇੱਥੇ ਦੀ ਕੀ ਖਾਸੀਅਤ ਹੈ। ਸੋ ਇਦਾਂ ਦੀਆਂ ਹੋਰ ਸਟੋਰੀਆਂ ਵੇਖਣ ਲਈ ਜੁੜੇ ਰਹੋ city home news channel ਦੇ ਨਾਲ। ਮੈਂ ਮਨਦੀਪ ਜੋਵੀ, ਕੈਮਰਾ ਪਰਸਨ ਵਿੱਕੀ ਦੇ ਨਾਲ।